ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੜ੍ਹ ਪੀੜਤ ਪਰਿਵਾਰਾਂ ਦੇ ਲਈ ਜਿਹੜੀ ਹੈਲਪ ਸੀਗੀ, ਉਹ ਲਗਾਤਾਰ ਚੱਲ ਰਹੀ ਹੈ। ਬਾਈ ਰਾਜਵੀਰ ਜਵੰਦੇ ਦੀ ਹਾਲਤ ਖਰਾਬ ਹੋਣ ਕਰਕੇ ਕਾਫੀ ਟਾਈਮ ਉੱਧਰ ਆਪਾਂ ਬਿਜ਼ੀ ਹੋ ਗਏ ਸੀ ਤੇ ਸਾਡਾ ਜਿਹੜਾ ਘਰ ਬਣਾਉਣ ਵਾਲਾ ਤੇ ਕੁਝ ਬੀਜ, 300 ਏਕੜ ਦਾ ਬੀਜ ਪਹਿਲਾਂ ਸਾਡੀ ਟੀਮ ਹੈ ਜਿਹੜੀ ਡਿਲੀਵਰ ਕਰ ਚੁੱਕੀ ਹੈ ਪਿੰਡ ਨਡਾਲੀ ਤੋਂ, ਮੇਰੇ ਇਲਾਕੇ ਦੇ। ਤੇ ਅਗਲੇ ਘਰ ਦਾ ਪ੍ਰੋਜੈਕਟ ਅੱਜ ਆਪਾਂ ਨੀਂਹ ਪੱਥਰ ਰੱਖਣ ਲੱਗੇ ਹਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਤੇ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਇਲਾਕੇ ਦੇ ਮੇਰੇ ਦੋਸਤ ਮਿੱਤਰ ਬਾਈ ਸੰਮੀ ਸੋਂਡਾ ਤੇ ਪੂਰੀ ਟੀਮ ਸਾਡੀ। ਇਹ ਮੇਰੇ ਉਹ ਦੋਸਤ ਨੇ, ਪਹਿਲੇ ਦਿਨਾਂ ਤੋਂ, ਜਦੋਂ ਮੈਨੂੰ ਕੋਈ ਨਹੀਂ ਸੀ ਜਾਣਦਾ, ਉਦੋਂ ਤੋਂ ਮੈਨੂੰ ਸਪੋਰਟ ਕਰਦੇ ਰਹੇ ਹੈ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਫਲੱਡਾਂ ਨੇ ਮੇਰੇ ਪੁਰਾਣੇ ਦੋਸਤ ਮਿੱਤਰ ਸਾਰੇ ਮਿਲਾ ਤੇ। ਪਿਛਲੇ 1-1.5 ਮਹੀਨੇ ਤੋਂ ਮੇਰੇ ਪੁਰਾਣੇ ਦੋਸਤ ਆ ਕੇ ਆਪ ਮੁਹਾਰੇ ਹਰ ਇੱਕ ਤਰੀਕੇ ਦੀ ਹੈਲਪ ਕਰਕੇ ਜਾ ਰਹੇ ਆ। ਡਿਸਟ੍ਰਿਕਟ ਅੰਬਾਲੇ ਦੇ ਦੋਸਤ ਮਿੱਤਰ ਸੱਜਣ ਪਿੱਛੇ ਸਾਰੇ ਖੜੇ ਹੋਏ ਆ। ਸਰਬਜੀਤ ਕੌਰ, ਸਾਡੇ ਸਤਿਕਾਰਯੋਗ ਮਾਤਾ ਜੀ, ਪਿੰਡ ਸ਼ਿਕਾਰ ਦੇ ਵਿੱਚ ਇਹ ਘਰ ਦਾ ਅੱਜ ਨੀਂਹ ਪੱਥਰ ਰੱਖਿਆ ਜਾ ਚੁੱਕਿਆ। ਪਹਿਲਾ ਜਿਹੜਾ ਘਰ ਸਾਡਾ ਰਜਿੰਦਰ ਵੀਰਾ ਇੱਧਰ ਖੜਾ ਹੈ, ਇਹਨਾਂ ਦਾ ਲੈਂਟਰ ਪੈ ਚੁੱਕਿਆ ਤੇ ਮੈਂ ਸ਼ੁਕਰਗੁਜ਼ਾਰ ਹਾਂ ਨਿਸ਼ਾਨ ਬਾਈ, ਰੈੱਡ ਟੀ-ਸ਼ਰਟ, ਮੇਰਾ ਭਰਾ, ਇਹਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਇਹ ਸਾਰਾ ਇੱਥੇ ਦੇਖ ਰੇਖ ਕਰ ਰਿਹਾ, ਕੰਮਕਾਰ ਕਰ ਰਿਹਾ। ਪਿੱਛੇ ਬਬਲੂ ਵੀਰਾ ਖੜਾ ਹੈ ਤੇ ਪਿੱਛੇ ਮਿਸਤਰੀ ਜੀ ਸਾਡੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਆਪਾਂ। ਤੇ ਤੁਸੀਂ ਵੀ ਸਾਰੇ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਪੰਜਾਬ ਦੇ ਨਾਲ ਖੜੇ ਹੋ।